ਕੰਮ ਲੋ ਮੈਨੂੰ ਜੇ 50 ਸਾਲ ਹੋ ਗਏ ਚਰੰਦਿਆਂ ਨੂੰ ਆਹ ਦੁਕਾਨਾਂ ਦਿੱਤੀਆਂ ਪੁੱਤ ਉਹਨੂੰ ਦਿੱਤੀ ਗਵਲੇ ਨੂੰ ਦਿੱਤੀ ਇਹਨੂੰ ਦਿੱਤੀ ਸਾਰੇ ਹੰਤੇ ਆਇਓ ਦੂਸ ਪਲਾ ਕੇ ਆ ਲੱਕ ਕੰਮ ਕਰ ਲਿਆ ਮੈਨੂੰ ਕੀ ਪਤਾ ਮੇਰੇ ਨਾਲ ਇੰਨੀ ਕਰਦਾ ਨਹੀਂ ਹੋਣੀ ਹੈ ਬੈਨਾਂ ਬਹੁਤ ਬਾਦੀ ਬਹੁਤ ਕਰਦਾ ਨਹੀਂ ਹੋਗੀ ਤਿੰਨ ਬੱਚੇ ਦੋ ਕੁੜੀਆਂ ਹੁਣ ਚਾਰ ਦਿਨ ਹੋ ਗਏ ਮੈਂ ਇੱਥੇ ਬੈਠੀ ਮੈਂ ਨਹੀਂ ਬੂਆ ਖੋਲੇ ਆ ਕੰਦੇ ਵੀ ਵੇਚ ਦਿੱਤਾ ਹਾਂ ਅੱਛਾ ਆਹ ਚਾਰ ਦਿਨ ਹੋ ਗਏ ਮੇਰੀ ਰਾਤ ਮੇਰਾ ਤਾਂ ਤਾਹ ਚੱਕਰੀ ਹੈ ਨਾ ਮੇਰੇ ਮੇਰੇ ਮੈਂ ਬੰਦਾ ਮਰ ਗਿਆ ਤਾਂ ਮੈਂ ਤੇ ਜਿੰਨੀ ਹੈ ਨਾ ਇਹ ਸਰਕਾਰੀ ਆਤਮ ਸਾਰੇ ਵਿਆਹੇ ਪੋਤੇ ਵਿਆਹਤੇ ਆ ਆ ਆਪਣਿਆ ਪੰਜਾਹ ਸਾਲ ਦਾ ਪੁੱਤ ਨੌਰ ਬੰਨੇ ਕਿੰਨੇ 50 ਸਾਲ ਤੋਂ ਵੱਧ ਦਿੱਤਾ ਸਾਨੂੰ ਮੈਨੂੰ ਆਪਣਾ ਟਮਰਾ ਮਿਲਣਾ ਚਾਹੀਦਾ ਮੈਂ ਕਰਨੇ ਉੱਥੇ ਬੰਦੇ ਨਾ ਬੰਦਾ ਬਣ ਕੇ ਪੁੱਤ ਪਾਏ ਧੀਆ ਪਾੜੀਆਂ ਵਿਆਹੀਆਂ ਕੋਈ ਸ਼ਾਮ ਨਹੀਂ ਅੱਜ ਮੈਂ ਕੱਖਾਂ ਜੀ ਰੋਲ ਗਈ ਅੱਜ ਮੈਂ ਕੱਖਾਂ ਜੀ ਪੁੱਤ ਰੋਲ ਗਈਆਂ ਇਹ ਕੱਖਾਂ ਜੀ ਰੋਲ ਗਈ ਮੈਂ ਕੀ ਕਰਾਂ 8 ਸਾਲ ਹੋ ਗਏ 8 ਸਾਲ ਹੋ ਗਏ ਮੈਂ ਤਾਂ ਕਹਿੰਦੀ ਨੂੰ ਮੈਂ ਨਿੱਕੀ ਨਹੀਂ ਖਾਦੇ ਮੇਰਾ ਬੰਦਾ ਕਹਿੰਦਾ ਇੱਥੇ ਦੁਕਾਨ ਨਾ ਛੱਡੀ ਮੈਂ ਦੁਕਾਨ ਕਰਦੀ ਰਹੀ ਮੈਂ ਕਮੇਟੀਆਂ ਪਾਉਂਦੀ ਰਹੀ ਆ ਮੈਂ ਆਪਣੀ ਰੋਟੀ ਖਾਂਦੀ ਰਹੀ ਆ ਇਹਨਾਂ ਕੋਲ ਆਪਣੀ ਰੋਟੀ ਨਹੀਂ ਦਿੰਦੇ ਨਹੀਂ ਨਹੀਂ ਜਾਂਦੀ ਇੱਕ ਪੁੱਤ ਮਾਂ ਨਹੀਂ ਪਾਲੀ ਜਾਣਦੀ ਸਾ ਮੇਰੇ ਮਿਲਣਾ ਚਾਹੀਦਾ ਹਾਂ ਰੋਟੀ ਪਾਣੀ ਮਿਲਣਾ ਚਾਹੀਦਾ ਕੱਲ ਨਹੀਂ ਮੇਰੇ ਰੋਟੀ ਪਾਣੀ ਦੇਣਗੇ ਮੈਂ ਆਪੇ ਬਣਾ ਲਾਂਗੇ ਘਰੋਂ ਗੱਡੇ ਨੂੰ ਇਹਦਾ ਮੁੰਡਾ ਹੈਗਾ ਪ੍ਰੀਤਮ ਸਿੰਘ ਕਚਾਣਾਵ ਦਾ ਕਾਕਾ ਤਾਂ ਤਿੰਨ ਚਾਰ ਦਿਨ ਪਹਿਲਾਂ ਮੈਂ ਵੀ ਕਿਹਾ ਭਾਜੀ ਇਹਨਾਂ ਨੂੰ ਆਪਣੇ ਤੁਸੀਂ ਘਰ ਵਾੜੋ ਉਹ ਕਹਿੰਦੇ ਨਹੀਂ ਅਸੀਂ ਅੱਗੇ ਜਗਾ ਸੇਲ ਕਰਤੀ ਹੈ ਜਗਾ ਇਹ ਸੇਲ ਨਹੀਂ ਹੋ ਸਕਦੀ ਕਿਉਂਕਿ ਇਹ ਜਗਾ ਜਿਹੜੀ ਪੰਚਾਇਤ ਨੇ ਅਜ ਤੋਂ 50 ਸਾਲ ਪਹਿਲਾਂ ਪਲੋਟ ਦਿੱਤੇ ਤੇ ਇਹਨਾਂ ਮਾਤਾ ਹੁਣਾਂ ਦੇ ਘਰ ਵਾਲ ਦੇ ਨਾਂ ਤੇ ਪਲੋਟ ਹੈ ਮਸਾਨ ਸਿੰਘ ਦੇ ਨਾਂ ਤੇ ਤੇ ਬਾਕੀ ਇਹੀ ਆਈਗਾ ਪ੍ਰਸ਼ਾਸਨ ਅਕਿ ਮੰਗ ਕਰਦੇ ਆ ਮਾਤਾ ਨੂੰ ਅੰਦਰ ਵੜਿਆ ਜਾਏ ਥੋੜੀ ਦੇਰ ਪਹਿਲਾਂ ਹੀ ਸਾਨੂੰ ਇੱਕ ਸੂਚਨਾ ਮਿਲੀ ਸੀ ਕਿ ਮਾਤਾ ਦੇ ਮੁੰਡਿਆਂ ਨੇ ਉਹਦੀਆਂ ਨੂਆ ਉਹਦੇ ਨਾਲ ਲੜਦੀਆਂ ਤੇ ਉਹਨਾਂ ਨੇ ਉਹਨੂੰ ਬਾਹਰ ਕੱਢ ਕੇ ਤੇ ਘਰ ਨੂੰ ਜੰਦਰਾ ਮਾਰਤਾ ਸੀਗਾ ਤੇ ਮੌਕੇ ਤੇ ਮੁਲਾਜ਼ਮ ਭੇਜਿਆ ਉਹਨਾਂ ਨੂੰ ਮਾਤਾ ਨੂੰ ਉੱਥੇ ਉਹਨਾਂ ਦਾ ਜੰਦਰਾ ਖਲਵਾ ਕੇ ਅੰਦਰਵਾੜਦਾ ਉਹਨਾਂ ਦਾ ਰਾਜ ਨਾਮ ਕਰਾਤਾ ਸੱਦੀਆਂ ਜਾਂ ਦੋਨੇ ਪਾਰਟੀਆਂ ਥਾਣੇ ਜੋ ਗੱਲ ਸਾਹਮਣੇ ਆਈ ਤੁਹਾਨੂੰ ਬਾਅਦ ਦੱਸਦਾ